ਮੈਂ ਆਪਣੇ ਆਪ ਨੂੰ ਇਹ ਨਹੀਂ ਕਹਿੰਦਾ ਕਿ ਮੈਂ ਮੁੱਖ ਮੰਤਰੀ, ਮੈਂ ਕਹਿੰਦਾ ਕਿ ਲੋਕ ਬੈਠੇ ਮੇਰੇ ਵਾਲੀ ਕੁਰਸੀ ਤੇ, ਤੁਸੀਂ ਮੈਨੂੰ ਆਪਣੇ ਕੋਟੇ 'ਚੋਂ ਭੇਜਿਆ ਹੋਇਆ। ਹਰੇਕ ਪਾਰਟੀ 'ਚ ਕੋਈ ਨਾ ਕੋਈ ਕੋਟਾ ਹੁੰਦਾ ਹੈ, ਕੋਈ ਭੱਠਲ ਕੋਟਾ, ਕੋਈ ਵੜਿੰਗ quota, Sidhu quota, Bajwa quota, Randhawa quota, Maluka quota, Bhundar quota, Dhindsa quota. ਰੱਬ ਦੀ ਐਡੀ ਵੱਡੀ ਮਿਹਰ ਹੈ, ਮੇਰਾ ਕੋਈ ਕੋਟਾ ਨਹੀਂ, ਮੇਰਾ ਤਾਂ ਪਬਲਿਕ ਕੋਟਾ ਹੈ ਬਸ, ਮੈਂ ਤਾਂ ਲੋਕਾਂ ਵੱਲੋਂ ਆਇਆ ਹੋਇਆ ਜੀ। ਸੋ ਜਿੰਨੀ ਸ਼ਕਤੀ ਤੁਸੀਂ ਮੈਨੂੰ ਦੇ ਰੱਖੀ ਹੈ, ਉਹ ਸ਼ਕਤੀ ਮੈਂ ਤੁਹਾਡੇ ਵਾਸਤੇ ਇਸਤੇਮਾਲ ਕਰ ਰਿਹਾ, ਤੁਹਾਡੇ ਉੱਤੇ ਨਹੀਂ ਕਰ ਰਿਹਾ। ਇਸ ਤੋਂ ਪਹਿਲਾਂ ਉਹ ਸ਼ਕਤੀਆਂ ਸਾਥੋਂ ਲੈ ਕੇ ਸਾਡੇ ਉੱਤੇ ਇਸਤੇਮਾਲ ਕਰਦੇ ਸੀ, ਪਰ ਅਸੀਂ ਪਬਲਿਕ ਦੀਆਂ ਸ਼ਕਤੀਆਂ ਨੂੰ ਪਬਲਿਕ ਵਾਸਤੇ ਇਸਤੇਮਾਲ ਕਰ ਰਹੇ ਹਾਂ। ਦੇਖੋ, ਉਲਟੀ ਗੰਗਾ ਨਹੀਂ ਬਹਿ ਗਈ ਹਜੇ ਤੱਕ, ਹਜੇ ਤੱਕ ਅੱਧਿਆਂ ਤਾਂ ਵਿਰੋਧੀਆਂ ਨੂੰ ਯਕੀਨ ਹੀ ਨਹੀਂ ਆਇਆ ਵੀ ਐਂ ਕਿਵੇਂ ਹੋ ਗਿਆ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਸਰਕਾਰੀ ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਨੂੰ ਘਾਟਾ ਸ਼ੋਅ ਕਰਕੇ ਵੀ ਘਾਟੇ ਦਾ ਸੌਦਾ ਹੈ, ਆਪਦੇ ਪ੍ਰਾਈਵੇਟ ਦੋਸਤਾਂ ਨੂੰ ਵੇਚ ਦਿੰਦੇ ਨੇ। ਤੇ ਆਪਾਂ ਕੀ ਕੀਤਾ, ਇੱਕ ਜਨਵਰੀ ਨੂੰ ਸ਼੍ਰੀ ਗੋਇੰਦਵਾਲ ਸਾਹਿਬ, ਗੁਰੂ ਅਮਰਦਾਸ ਜੀ ਦੀ ਧਰਤੀ, ਉੱਥੋਂ ਵਾਲਾ ਥਰਮਲ ਪਲਾਂਟ ਘਾਟੇ ਸੀ, ਅਸੀਂ ਕਿਹਾ ਅਸੀਂ ਚਲਾ ਕੇ ਦਿਖਾਵਾਂਗੇ, ਸਾਨੂੰ ਦਿਓ। ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਕੋਈ ਪ੍ਰਾਈਵੇਟ ਚੀਜ਼ ਖਰੀਦੀ ਹੈ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਉਹਨਾਂ ਦੇ ਪੱਚੀ ਐਮ ਐਲ ਏ ਨਹੀਂ ਆਏ ਜੀ, ਦੱਸੋ। ਪੱਚੀ ਸਰਪੰਚ ਨਹੀਂ ਬਣਦੇ ਉਹਨਾਂ ਦੇ, ਦੱਸੋ। ਹੰਕਾਰ ਬੋਲਦਾ ਸੀ ਨਾ ਵੀ ਸਾਨੂੰ ਅਸੀਂ ਪਤਾ ਨਹੀਂ ਕੀ ਬਣ ਗਏ। ਗਲੀਆਂ ਨਾਲੀਆਂ ਯਾਰ ਬਾਅਦ ਚ ਬਣਾ ਲਾਂਗੇ। ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ ਨੇ। ਲੋਕ ਘਰ ਉੱਚਾ ਚੱਕ ਲੈਂਦੇ ਨੇ, ਗਲੀ ਨੀਵੀਂ ਹੋ ਜਾਂਦੀ, ਐਂ ਚੱਲੀ ਜਾਂਦਾ, ਐਂ ਬਾਅਦ ਚ ਕਰ ਲਾਂਗੇ, ਲਾਇਬ੍ਰੇਰੀਆਂ ਬਣਾ ਲਈਏ, ਅਗਲੀ ਗਲੀਆਂ ਨਾਲੀਆਂ ਬਾਅਦ ਚ ਬਣਾ ਲਾਂਗੇ, ਅਗਲੀ ਪੀੜ੍ਹੀ ਬਣਾ ਲਈਏ, ਉਹ ਆਪ ਹੀ ਕਰ ਦੇਣਗੇ ਸਾਰਾ ਕੁਝ। ਆਹੀ ਪੰਗਾ ਹੈ ਬਸ ਉਹਨਾਂ ਨੂੰ, ਉਹ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ, ਕਿ ਯਾਰ ਐਂ ਕਿਵੇਂ ਪਹੁੰਚ ਗਿਆ ਆਮ ਲੋ ਆਮ ਘਰ, ਆਮ ਲੋਕ ਐਂ ਕਿਵੇਂ ਪਹੁੰਚ ਗਏ, ਨਰਿੰਦਰ ਕੌਰ ਭਰਾਜ ਕਿਉਂ ਬਹਿ ਗਈ ਐਮ ਐਲ ਏ ਵਾਲੀ ਕੁਰਸੀ ਤੇ? ਇੱਥੇ ਤਾਂ ਸਾਡੇ ਬਹਿੰਦੇ ਹੁੰਦੇ ਆ ਸਿੰਗਲੇ, ਬਜਿੰਦਰ ਸਿੰਗਲਾ ਬਹਿੰਦਾ ਹੁੰਦਾ ਇੱਥੇ ਤਾਂ, ਇੱਥੇ ਤਾਂ ਸਾਡੇ ਬਹਿੰਦੇ ਹੁੰਦੇ ਆ। ਆਹੀ ਦੁੱਖ ਆ ਉਹਨਾਂ ਨੂੰ। ਰੋਜ਼ ਕਹਿੰਦੇ ਵੀ ਨੇ ਨਾ, ਇਹ ਮੁਹੰਮਦ ਸਦੀਕ ਨਾਲ ਜਾਂਦਾ ਹੁੰਦਾ ਸੀ, ਇਹਨੂੰ ਛੇ ਸੌ ਰੁਪਇਆ ਦਿਹਾੜੀ ਮਿਲਦੀ ਹੁੰਦੀ ਸੀ। ਉਹ ਭਾਈ ਦਿਹਾੜੀਆਂ ਕਰਨ ਲਾਏ ਕਿਹਨੇ ਸੀ? ਤੁਸੀਂ ਤਾਂ ਲਾਏ ਸੀ। ਤੇ ਜੇ ਦਿਹਾੜੀ ਕਰਨਾ ਕੋਈ ਮਾੜੀ ਗੱਲ ਹੈ ਜੀ? ਗੁਰੂ ਸਾਹਿਬ ਨੇ ਕਿਰਤ ਕਰੋ ਦਾ ਹੋਕਾ ਦਿੱਤਾ। ਹੁਣ ਕਹਿੰਦੇ ਕੌਣ ਨੇ? ਉਹ ਜਿਨ੍ਹਾਂ ਦੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਆ, ਆਪਾਂ ਆਟੇ ਵਾਲੇ ਬਿਸਕੁਟਾਂ ਵਾਲੇ ਆ। ਆਹ ਫਰਕ ਹੈ ਬਸ ਇਹਨਾਂ ਦਾ। ਉਹਨਾਂ ਤੋਂ ਇਹ ਜਰਿਆ ਨਹੀਂ ਜਾਂਦਾ। ਕਦੇ ਕਹਿੰਦੇ ਨੇ ਮੋਬਾਈਲ ਫੋਨਾਂ ਵਾਲਾ ਆ ਗਿਆ, ਕਦੇ ਪਤਾ ਨਹੀਂ ਕੌਣ ਆ ਗਿਆ। ਕਮਾਲ ਹੈ ਯਾਰ, ਤੁਸੀਂ ਆਉਣੇ ਹੁੰਦੇ ਹੋ, ਆਹ ਪਬਲਿਕ ਹੈ ਭਰਾ, ਤੁਸੀਂ ਤੁਸੀਂ ਆ ਜਾਓ ਇਹਨਾਂ ਕੋਲੇ, ਤੁਸੀਂ ਗੱਲ ਕਰ ਲਿਓ। ਜਿੱਦੇ ਮੀਂਹ ਪੈਂਦਾ ਸੀ, ਕਾਂ ਜਿਹੜੇ ਆਏ ਸੀ ਮੈਂ, ਉਹਦੇ ਹੈਗੇ ਸੀ ਇਹ? ਉਦੋਂ ਘਰੇ ਬੈਠੇ ਹੋਣੇ ਨਾ, ਐਂ ਕਹਿੰਦੇ ਹੋਣੇ ਮੌਸਮ ਬਹੁਤ ਸੁਹਾਵਣਾ ਹੈ। ਉਹਦੇ ਮੈਂ ਫਿਰਦਾ ਸੀ ਗੱਡੀ ਦੀ ਛੱਤ ਤੇ ਚੜ੍ਹ ਕੇ, ਤੁਹਾਨੂੰ ਇਹ ਕਹਿੰਦਾ ਯਾਰ ਜਿਵੇਂ ਮਰਜ਼ੀ ਕਰ ਲਓ, ਇੱਕ ਵਾਰੀ ਬਦਲ ਲਈਏ, ਆ ਜਾਊਗਾ ਬਦਲਾ, ਆ ਜਾਊਗਾ, ਕਰ ਲਈਏ। ਧਰਮਗੜ੍ਹ ਤੋਂ ਜਦੋਂ ਹਰਿਆਊ ਡਸਕੇ ਨੂੰ ਜਾਈਏ, ਫਲੇੜਾ ਪੈਂਦਾ, ਸਾਰਾ ਪਿੰਡ ਮਾਨਾਂ ਦਾ।
ਫਲੇੜੇ ਦੇ ਮੁੰਡੇ ਮੇਰੇ ਨਾਲ ਪੜ੍ਹਦੇ ਹੁੰਦੇ ਸੀ। ਮੈਂ ਕੀ ਨਹੀਂ ਜਾਣਦਾ, ਮੇਰੇ ਤਾਂ ਉਂਗਲਾਂ ਤੇ ਪਿਆ ਸਾਰਾ ਕੁਝ। ਇਹਨਾਂ ਨੂੰ ਪੁੱਛੋ, ਫਲੇੜੇ ਨੂੰ ਲਫੇੜਾ ਕਹਿਣਗੇ ਇਹ, ਦੇਖ। ਔਰ ਇਹਨਾਂ ਨੂੰ ਲਫੇੜੇ ਦਾ ਵੀ ਨਹੀਂ ਪਤਾ ਹੁੰਦਾ ਵੀ ਲਫੇੜਾ ਕੀ ਹੁੰਦਾ। ਉਹ ਤਾਂ ਜਿੱਦੇ ਪੈਂਦਾ ਉਦੋਂ ਹੀ ਪਤਾ ਲੱਗਦਾ। ਦੁਖੀ ਕਰ ਲਿਆ ਯਾਰ ਇਹਨਾਂ ਨੇ। ਕਹਿੰਦੇ ਤੀਰਥ ਯਾਤਰਾ ਵਾਸਤੇ ਤੈਨੂੰ ਟ੍ਰੇਨਾਂ ਨਹੀਂ ਦੇਣੀਆਂ। ਉਹ ਪੌਣੇ ਦੋ ਕਰੋੜ ਰੇਲਵੇ ਵੱਲ ਪੈਸੇ ਦਿੱਤੇ ਹੋਏ ਨੇ ਆਪਾਂ ਸਾਰੀ ਤੀਰਥ ਯਾਤਰਾ ਵਾਸਤੇ ਨਾ, ਨੰਦੇੜ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ ਤੇ ਵਾਰਾਣਸੀ ਤੇ ਅਜਮੇਰ, ਇਹਨਾਂ ਵਾਸਤੇ ਅਸੀਂ ਟ੍ਰੇਨਾਂ ਬੁੱਕ ਕਰ ਲਈਆਂ ਸੀ। ਪੌਣੇ ਦੋ ਕਰੋੜ ਰੁਪਇਆ ਸਾਈ ਫੜਾਤੀ ਸੀ। ਪੌਣੇ ਦੋ ਕਰੋੜ ਰੁਪਇਆ ਲੈ ਕੇ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਇੰਜਣ ਦਿੰਦੇ। ਕੋਈ ਗੱਲ ਨਹੀਂ, ਮੈਂ ਕਿਹਾ ਨਹੀਂ ਦਿੰਦੇ ਇੰਜਣ, ਮੈਂ ਜਹਾਜ਼ ਤੇ ਲੈ ਜਾਊਂ, ਫਿਰ ਕੀ ਕਰੋਗੇ? ਕਰ ਲੈ ਬੁੱਕ, ਬਸ ਥੋੜੇ ਜਿਹੇ ਦਿਨ ਖੜ ਜਾਓ, ਬਸ ਥੋੜੇ ਜਿਹੇ ਦਿਨ ਖੜ ਜਾਓ, ਜਹਾਜ਼ ਤੇ ਜਾਓਗੇ ਹੁਣ ਤੁਸੀਂ ਫਿਰ। ਮੈਨੂੰ ਤਾਂ ਅੱਜ ਪਤਾ ਲੱਗਿਆ, ਕਹਿੰਦੇ ਵੀ ਸੁਖਬੀਰ ਬਾਦਲ ਮੇਰੇ ਤੇ ਮਾਣਹਾਨੀ ਦਾ ਕੇਸ ਕਰੂਗਾ ਵੀ ਬਾਲਾਸਰ ਵਾਲੀ ਜਿਹੜੀ ਜਦੋਂ ਇੱਕ ਨਵੰਬਰ ਨੂੰ ਆਪਾਂ ਡਿਬੇਟ ਰੱਖੀ ਸੀ, ਜਿੱਥੇ ਆਏ ਨਹੀਂ ਇਹ, ਹੈ ਨਾ, ਖਾਲੀ ਕੁਰਸੀਆਂ ਜਿੱਥੇ ਸੀ, ਕਹਿੰਦੇ ਵੀ ਉੱਥੇ ਤੁਸੀਂ ਐਂ ਕਹਤਾ ਬਾਲਾਸਰ ਵਾਲੀ ਜਿਹੜੀ ਨਹਿਰ ਹੈ ਉਹ ਬਾਦਲਾਂ ਦੇ ਖੇਤ ਖਤਮ ਹੁੰਦੀ ਹੈ। ਮੈਂ ਕਿਹਾ ਹਾਂਜੀ ਹੁੰਦੀ ਹੈ। ਮੈਂ ਤਾਂ ਇਹ ਵੀ ਦੱਸਤਾ ਸੀ ਕਿੰਨੇ ਕਿਊਸਿਕ ਪਾਣੀ ਜਾਂਦਾ ਉਹ 'ਚ। ਉਹ ਨਹਿਰ ਕਿਉਂ ਬਣਾਈ ਗਈ? ਕਿਉਂਕਿ ਖਨੌਰੀ ਦੇ ਕੋਲੋਂ ਡੇਢ ਡੇਢ ਫੁੱਟ ਭਾਖੜਾ ਉੱਚੀ ਚੱਕਣੀ ਸੀ, ਹਰਿਆਣੇ ਨੇ ਕਿਹਾ ਸੀ, ਉਹਦੇ ਬਦਲੇ ਉਹ ਲੈ ਲਈ। ਅੱਜ ਵੀ ਕਹਿੰਦਾ ਮੈਂ, ਕਰ ਲਾ ਕੇਸ ਮੇਰੇ ਤੇ, ਮੈਂ ਤਾਂ ਹਰੇਕ ਹਫ਼ਤੇ ਪੇਸ਼ੀ ਪਵਾਇਆ ਕਰੂੰਗਾ ਵੀ ਜੱਜ ਸਾਹਿਬ ਨਹਿਰਾਂ ਨੂੰ ਨਾ ਛੱਡੋ, ਇਹਨਾਂ ਦੇ ਮੇਰੇ ਕੋਲੇ ਸੁੱਖ ਵਿਲਾਸ ਦੇ ਵੀ ਪਏ ਨੇ ਕਾਗਜ਼, ਇਹਨਾਂ ਦੀਆਂ ਬੱਸਾਂ ਦੇ ਵੀ ਆ ਗਏ ਮੇਰੇ ਕੋਲੇ, ਇਹਨਾਂ ਦੇ ਹੋਟਲਾਂ ਦੇ ਵੀ ਆ ਗਏ, ਇਹਨਾਂ ਦਾ ਜੋ ਇੱਧਰੋਂ ਉੱਧਰੋਂ ਮਜੀਠੀਏ ਜੇ ਜੋ ਰਲ ਮਿਲ ਕੇ ਇਹਨਾਂ ਨੇ punjab ਲੁੱਟਿਆ, ਸਾਰੇ ਕਾਗਜ਼ ਮੇਰੇ ਕੋਲੇ ਨੇ। ਚੱਲ ਬੁਲਾ ਮਿੱਤਰਾ ਮੈਨੂੰ ਕੋਰਟ 'ਚ, ਕਿਉਂਕਿ ਇਹ ਲੋਕਾਂ ਦੇ ਵਿਰੁੱਧ ਜਾਊਗਾ ਆਪਦੀ ਪ੍ਰਾਪਰਟੀ ਬਚਾਉਣ ਵਾਸਤੇ, ਮੈਂ ਲੋਕਾਂ ਦੇ ਹੱਕ ਜਾਊਂਗਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੋਕਾਂ ਨੂੰ ਦਿਖਾਉਣ ਵਾਸਤੇ। ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਇਹ ਨੀਤਾਂ ਦੇ ਭੁੱਖੇ ਨੇ ਵੀਰੋ, ਇਹ ਨਹੀਂ ਰੱਜਣੇ। ਇਹ ਕੋਸ਼ਿਸ਼ ਨਾ ਕਰਿਓ ਕਿ ਰੱਜ ਗਏ ਹੋਣਗੇ ਨਾ, ਜੋ ਮਰਜ਼ੀ ਬੋਲੀ ਜਾਣ, ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰੇ ਬਾਰੇ ਕਾ ਕੂੜ ਪ੍ਰਚਾਰ ਕਰੀ ਜਾਂਦੇ ਰਹਿੰਦੇ ਆ, ਇਹ ਆਏ ਆ ਜੀ, ਆਏ ਆ ਜੀ, ਆ ਜੀ। ਜੇ ਤਾਂ ਮੈਂ ਕਲਾਕਾਰ ਹੀ ਰਹਿੰਦਾ ਫਿਰ ਤਾਂ ਬਹੁਤ ਵਧੀਆ ਸੀ। ਹੁਣ ਮੈਂ ਇਹਨਾਂ ਨੇ ਕੁਰਸੀਆਂ ਨੂੰ ਪੈ ਨਿਕਲਿਆ, ਇਹ ਕਹਿੰਦੇ ਬਹੁਤ ਮਾੜਾ ਬੰਦਾ ਵੀ, ਨਾ ਨਾ ਇਹ ਥੋੜ੍ਹੀ ਆਹ ਪੰਗਾ ਬਸ ਇਹਨਾਂ ਨੂੰ, ਹੋਰ ਕੀ ਪੰਗਾ, ਹੋਰ ਲੈਣਾ ਕੀ ਆਪਾਂ। ਅਸੀਂ ਤਾਂ ਹੁਣ ਬਾਹਰਲੇ ਸੂਬੇ ਨਾਲ ਵੀ ਗੱਲ ਕਰ ਲਈ, ਵਰਦੀਆਂ ਸਵਾਉਣੀਆਂ ਸਾਡੇ ਨਾਲ ਗੱਲ ਕਰੋ। ਹਾਂ, ਇਹ 'ਚ ਕਿਹੜੀ ਗੱਲ ਹੈ? ਮਮਤਾ ਬੈਨਰਜੀ ਉਹਨੂੰ ਕਹਤਾ ਚੌਲ ਲੈਣੇ ਨੇ, ਸਿੱਧੀ ਗੱਲ ਕਰੀ ਤੂੰ, ਆਪਾਂ ਕਰਦੇ ਨਹੀਂ ਇਹਨਾਂ ਨਾਲ ਗੱਲ। ਉਹ ਕਹਿੰਦੀ ਮੈਨੂੰ ਚੌਲ ਚਾਹੀਦੇ, ਮੈਂ ਕਿਹਾ ਗੱਡੀਆਂ ਟ੍ਰੇਨਾਂ ਭੇਜ ਦੇ, ਜਿੰਨੇ ਮਰਜ਼ੀ ਚੱਕੀ ਤੂੰ ਸਾਡੇ ਕੋਲੋਂ।
ਤਾਮਿਲਨਾਡੂ ਵਾਲੇ ਨੂੰ ਕਹਿਤਾ, ਉਹ ਕਹਿੰਦਾ ਮੈਨੂੰ ਆਹ ਚਾਹੀਦਾ। ਮੈਂ ਕਿਹਾ ਚੱਕ ਤੂੰ ਲਿਆ, ਦੱਸ ਕੀ ਚਾਹੀਦਾ ਤੈਨੂੰ। ਤਾਂ ਸਿੱਧੀ ਹੋ ਨਿਕਲੀ ਇਹਨਾਂ ਨੂੰ, ਇਹ ਡੰਡੀ ਉਹ ਡੰਡੀ ਹੋ ਜੇ, ਇਹ ਨਹੀਂ ਆ, ਨਹੀਂ ਤਾਂ ਕਿਸੇ ਨੂੰ ਜਿਉਣ ਦਿੰਦੇ। ਇਹ ਕਦੇ ਆਹ ਰੋਕ ਲਿਆ, ਕਦੇ ਉਹ ਰੋਕ ਲਿਆ, ਕਦੇ ਉਹ ਰੋਕ ਲਿਆ, ਤੈਨੂੰ ਆਹ ਨਹੀਂ ਕਰਨ ਦਿੰਦੇ, ਤੈਨੂੰ ਉਹ ਨਹੀਂ ਕਰਨ ਦਿੰਦੇ, ਰੋਕ ਲਿਆ। ਦਰਿਆਵਾਂ ਨੂੰ ਨੱਕੇ ਲਾ ਲਓਗੇ। ਦਰਿਆ ਆਪਣਾ ਰਸਤਾ ਆਪ ਬਣਾਉਂਦੇ ਨੇ ਜੀ। ਦਰਿਆਵਾਂ ਨੂੰ, ਖਾਸ ਤੌਰ ਤੇ ਪੰਜਾਬ ਵਾਲੇ ਦਰਿਆ ਨੂੰ ਤਾਂ ਕੋਈ ਰੋਕ ਹੀ ਨਹੀਂ ਸਕਦਾ। ਇਹ ਤਾਂ ਵਹਿੰਦਾ ਹੀ ਆਪਦੇ ਹਿਸਾਬ ਨਾਲ, ਆਪਦੇ ਮੂਡ ਨਾਲ ਹੈ। ਐਤਕੀ ਐਤਕੀ ਸਿੱਧੀ ਜੀ ਗੱਲ ਹੈ, ਪੂਰੇ ਦੇਸ਼ ਦਾ ਪਹਿਲੀ ਵਾਰ ਅਨਾਉਂਸ ਕਰਨ ਲੱਗਿਆ ਤੁਹਾਡੇ ਸਾਹਮਣੇ, ਟੀਵੀ ਟੂਵੀ ਤੇ ਵੀ ਅੱਜ ਚੱਲੂਗਾ, ਜਾ ਕੇ ਦੇਖ ਲਿਓ। ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ ਐਸ ਵਾਰੀ ਪੰਜਾਬ ਚੋਂ ਤੇਰਾਂ ਜ਼ੀਰੋ ਲੋਕ ਸਭਾ 'ਚ। ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ ਇਸ ਵਾਰ ਲੋਕ ਸਭਾ 'ਚ ਪੰਜਾਬ ਚੋਂ ਤੇਰਾਂ ਜ਼ੀਰੋ। ਔਰ ਤੁਹਾਡੇ ਸਾਹਮਣੇ ਬੱਤੀ ਦੰਦ ਨੇ, ਕੇਜਰੀਵਾਲ ਦੇ ਵੀ ਬੱਤੀ ਦੰਦ ਨੇ। ਅਸੀਂ ਤਾਂ ਲਿਖ ਕੇ ਦੇ ਦੇਣੇ ਹੁੰਦੇ ਆ ਵੀ ਐਂ ਹਾਰੂਆ ਹਾਰੂਆ। ਉਹ ਕਹਿੰਦੇ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ? ਅਸੀਂ ਕਿਹਾ ਲੋਕਾਂ ਤੋਂ ਪਤਾ ਲੱਗ ਜਾਂਦਾ, ਲੋਕਾਂ ਦੀਆਂ ਅੱਖਾਂ ਦੱਸ ਦਿੰਦੀਆਂ ਨੇ।